ਅਧਿਆਪਕ ਸਾਥੀਓ, ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਕੁਮਾਰ, ਸਾਇੰਸ ਮਾਸਟਰ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕੋਟਫਤੂਹੀ, ਅੱਜ ਸੇਵਾ ਮੁਕਤ ਹੋ ਰਿਹਾ ਹਾਂ। ਅੱਜ ਹੀ ਦੇ ਦਿਨ ਅਸੀਂ ਦੋ ਅਧਿਆਪਕ ਸੇਵਾ ਮੁਕਤ ਹੋ ਰਹੇ ਹਾਂ। ਫਰਕ ਸਿਰਫ ਇਹ ਹੈ ਕਿ ਇੱਕ ਅਧਿਆਪਕ ਨੂੰ ਪੈਨਸ਼ਨ ਹੈ ਔਰ ਇੱਕ ਨੂੰ ਨਹੀਂ ਹੈ। ਤੋ ਸਾਡੇ ਸਾਥੀ ਜਸਵੀਰ ਤਲਵਾੜਾ ਜੀ ਦੁਆਰਾ ਅਕਸਰ ਹੀ ਸੰਘਰਸ਼ ਦੇ ਲਈ ਸੰਦੇਸ਼ ਪਾਏ ਜਾਂਦੇ ਹੈ, ਪਰ ਮੈਂ ਦੇਖਦਾ ਕਿ ਬਹੁਤ ਸਾਰੇ ਸਾਥੀ ਹਾਲੇ ਵੀ ਉਹਨਾਂ ਦੇ ਵਿੱਚ ਨਹੀਂ ਪਹੁੰਚਦੇ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਪਿਛਲੇ ਤਿੰਨ ਚਾਰ ਮਹੀਨੇ ਤੋਂ ਮੈਨੂੰ ਨੀਂਦ ਨਹੀਂ ਆ ਰਹੀ, ਜਿਸ ਦਾ ਕਾਰਨ ਤੁਸੀਂ ਸਾਰੇ ਭਲੀ ਭਾਂਤ ਸਮਝਦੇ ਹੋ। ਮੈਂ ਤੁਹਾਨੂੰ ਵੀ ਇਹੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਤੁਸੀਂ ਜਾਗ ਨਹੀਂ ਰਹੇ, ਪਰ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਵੀ ਨੀਂਦ ਨਹੀਂ ਆਵੇਗੀ। ਇਸ ਲਈ ਸਾਥੀਓ, ਸੰਘਰਸ਼ ਦੇ ਵਿੱਚ ਜ਼ਰੂਰ ਆਓ। ਅੱਜ ਮੈਨੂੰ ਪ੍ਰੋਫੈਸਰ ਮੋਹਨ ਸਿੰਘ ਦੀਆਂ ਲਿਖੀਆਂ ਕੁਝ ਸਤਰਾਂ ਯਾਦ ਆ ਰਹੀਆਂ ਹਨ। ਦਾਤੀ, ਕਲਮਾਂ ਅਤੇ ਹਥੌੜੇ ਤਿੱਖੇ ਕਰ ਲਓ ਸੰਦ ਔਜ਼ਾਰ, ਤਗੜਾ ਇੱਕ ਤਰਸ਼ੂਲ ਬਣਾ ਕੇ ਯੁੱਧ ਕਰੋ ਪ੍ਰਚੰਡ ਔਜ਼ਾਰ, ਯੁੱਧ ਕਰੋ ਪ੍ਰਚੰਡ ਔਜ਼ਾਰ, ਯੁੱਧ ਕਰੋ ਪ੍ਰਚੰਡ ਔਜ਼ਾਰ। ਧੰਨਵਾਦ।